ਪੁਰਤਗਾਲ ਵਿੱਚ ਸਤਾਰਾਂ ਤਰੀਕ ਨੂੰ ਪਾਰਲੀਮੈਂਟ ਦੇ ਬਾਹਰ ਕੀਤਾ ਜਾਵੇਗਾ ਵੱਡੇ ਪੱਧਰ ਤੇ ਪ੍ਰਦਰਸ਼ਨ। ਆਪਣੇ ਹੱਕਾਂ ਦੇ ਲਈ ਲੜਨ ਲਈ Punjabi ਵੀਰਾਂ ਨੇ ਹੁਣ ਇਹ ਅਪੀਲ ਕੀਤੀ ਹੈ। ਅਮਰੀਕਾ ਤੋਂ ਬਾਅਦ ਯੂਰਪੀ ਦੇਸ਼ ਪੁਰਤਗਾਲ ਦੇ ਵਿੱਚ ਰਹਿ ਰਹੇ ਵਿਦੇਸ਼ੀ, ਜਿਨ੍ਹਾਂ ਦੇ ਵਿੱਚ ਤੇਰਾਂ ਹਜ਼ਾਰ ਤਿੰਨ ਸੌ ਅੱਸੀ ਦੇ ਕਰੀਬ ਭਾਰਤੀ ਵੀ ਸ਼ਾਮਲ ਨੇ, ਇਹਨਾਂ ਦੇ ਉੱਪਰ ਦੇਸ਼ ਨਿਕਾਲੇ ਦੀ ਤਲਵਾਰ ਲਟਕ ਰਹੀ ਹੈ। ਪੁਰਤਗਾਲ 'ਚ ਦੋ ਮਹੀਨੇ ਪਹਿਲਾਂ ਬਣੀ ਸਰਕਾਰ ਵੀ ਅਮਰੀਕਾ ਦੇ ਰਾਸ਼ਟਰਪਤੀ ਦੀਆਂ ਇਮੀਗ੍ਰੈਂਟਸ ਵਿਰੋਧੀ ਨੀਤੀਆਂ ਅਪਣਾ ਕੇ ਵਿਦੇਸ਼ੀਆਂ ਨੂੰ ਦੇਸ਼ ਚੋਂ ਕੱਢਣਾ ਚਾਹੁੰਦੀ ਹੈ। ਦੱਸਣਯੋਗ ਹੈ ਕਿ ਪੁਰਤਗਾਲ ਵਿੱਚੋਂ ਕੱਢੇ ਜਾਣ ਵਾਲੇ ਵੱਖ-ਵੱਖ ਦੇਸ਼ਾਂ ਨਾਲ ਸੰਬੰਧਿਤ ਵਿਦੇਸ਼ੀਆਂ ਦੀ ਗਿਣਤੀ ਚਾਰ ਲੱਖ ਦੱਸੀ ਜਾ ਰਹੀ ਹੈ, ਜਿੱਥੇ ਉਹਨਾਂ ਨੂੰ ਨਵੀਂ ਸਰਕਾਰ ਦੇ ਵੱਲੋਂ ਡਿਟੇਨ ਕਰਨ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਪੰਜ ਸੱਤ ਸਾਲਾਂ ਤੋਂ ਪੁਰਤਗਾਲ ਵਿੱਚ ਰਹਿ ਰਹੇ ਨੇ ਅਤੇ ਸਰਕਾਰ ਨੂੰ ਟੈਕਸ ਵੀ ਪੇ ਕਰ ਰਹੇ ਨੇ ਤੇ ਮੈਡੀਕਲ ਸੁਵਿਧਾਵਾਂ ਦਾ ਵੀ ਲਾਭ ਲੈ ਰਹੇ ਨੇ। ਉਸ ਦੇ ਬਾਵਜੂਦ ਵੀ ਲੋਕਾਂ ਦੇ ਕਹਿਣ ਮੁਤਾਬਕ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਦੱਸ ਦਈਏ, ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਵਿਦੇਸ਼ ਮੰਤਰਾਲੇ ਨੂੰ ਵੀ ਇੱਕ ਈਮੇਲ ਤੇ ਪੱਤਰ ਰਾਹੀਂ ਗੁਜ਼ਾਰਿਸ਼ ਕੀਤੀ ਸੀ ਕਿ ਪੁਰਤਗਾਲ ਦੀ ਸਰਕਾਰ ਦੇ ਅੱਗੇ ਇਹ ਮੁੱਦਾ ਚੁੱਕਣ। ਇਸ ਨੂੰ ਲੈ ਕੇ ਹੁਣ ਪੁਰਤਗਾਲ ਦੀ ਪਾਰਲੀਮੈਂਟ ਦੇ ਬਾਹਰ ਸਤਾਰਾਂ ਤਰੀਕ ਨੂੰ ਵੱਡੇ ਪੱਧਰ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਨੌਜਵਾਨਾਂ ਦੇ ਵੱਲੋਂ ਲੋਕਾਂ ਨੂੰ ਵੱਡੇ ਪੱਧਰ ਤੇ ਇਕੱਠੇ ਹੋ ਕੇ ਐਸਆਈਐਸ ਦੇ ਮੁੱਦੇ ਦੇ ਉੱਪਰ ਵਿਰੋਧ ਕਰਨ ਦੇ ਲਈ ਸੱਦਾ ਦਿੱਤਾ ਜਾ ਰਿਹਾ। ਤੁਸੀਂ ਵੀ ਵੇਖੋ ਇਹ ਖਾਸ video. Bureau report, voice of Punjab.
ਮੈਂ ਕੁਲਵਿੰਦਰ ਸਿੰਘ France. ਪੰਜਾਬੀਓ, ਕੀ ਤੁਸੀਂ ਉਦੋਂ ਜਾਗੋਗੇ ਜਿੱਦਾਂ ਅਮਰੀਕਾ ਦੇ ਵਿੱਚੋਂ ਜਹਾਜ਼ ਭਰ ਭਰ ਭਾਰਤ ਦੇ ਵਿੱਚ ਭੇਜੇ ਗਏ ਸੀ ਤੇ ਉਦੋਂ ਮੀਡੀਆ ਨੂੰ ਵੀ ਗੁੱਸਾ ਲੱਗਾ ਸੀ ਤੇ ਭਾਰਤੀ ਸਰਕਾਰਾਂ ਨੂੰ ਵੀ ਗੁੱਸਾ ਲੱਗਾ ਸੀ। ਐਦਾਂ ਹੀ ਪੁਰਤਗਾਲ ਸਰਕਾਰ ਭਾਰਤ ਦੇ ਵਿੱਚ ਚੌਦਾਂ ਹਜ਼ਾਰ ਬੰਦਾ ਡਿਪੋਰਟ ਕਰ ਰਹੀ ਹੈ। ਔਰ ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੁਰਤਗਾਲ 'ਚ ਛਾਪੇਮਾਰੀਆਂ ਸਟਾਰਟ ਕਰ ਦਿੱਤੀਆਂ ਗਈਆਂ। ਜਿੰਨਾ ਪੁਰਤਗਾਲ ਮੁਲਕ ਸ਼ਾਂਤ ਸੀ, ਉਨਾ ਹੀ ਅੱਜ ਉੱਥੇ ਦੀਆਂ ਸਰਕਾਰਾਂ ਗੁੱਸੇ ਦੇ ਵਿੱਚ ਹੈ। ਸੋ ਐਸਆਈਐਸ ਦੇ ਮੁੱਦੇ ਤੇ ਜੋ ਕਿ ਭਾਰਤੀ Punjabi ਭਾਈਚਾਰਾ ਇਕੱਠਾ ਹੋ ਕੇ ਲਿਸਬਨ ਪਾਰਲੀਮੈਂਟ ਦੇ ਸਾਹਮਣੇ ਇਕੱਤਰ ਹੋ ਰਿਹਾ ਸਤਾਰਾਂ ਤਰੀਕ ਨੂੰ, ਮੈਂ ਚਾਹੁੰਦਾ ਤੁਸੀਂ ਨਿੰਜਾ ਹੁੰਦਲ ਵੀਰ, ਜੋ ਕਿ ਸੰਤਾ ਰਾਈਆਂ ਤੋਂ ਹੈ, ਤੇ ਧਰਮਵੀਰ ਸੈਣੀ ਕ੍ਰੋਨ ਇਮੀਗ੍ਰੇਸ਼ਨ ਤੋਂ, ਤੁਸੀਂ ਉਹਨਾਂ ਨਾਲ ਰਾਬਤਾ ਕਰਕੇ ਤੇ ਤੁਸੀਂ ਉਹਨਾਂ ਨਾਲ ਸਾਂਝ ਪਾ ਕੇ ਉਹ ਸਮਾਂ ਲੈ ਕੇ ਤੁਸੀਂ ਉਹਨਾਂ ਨਾਲ ਲੋਕੇਸ਼ਨ ਸਾਂਝੀ ਕਰ ਸਕਦੇ ਹੋ। ਮੇਰੀ ਇਹ ਮੀਡੀਆ ਰਾਹੀਂ ਅਪੀਲ ਹੈ ਕਿ ਬਹੁਤ ਜਲਦੀ Punjabi ਭਾਈਚਾਰਾ ਉੱਥੇ ਇਕੱਠਾ ਹੋਵੇ ਸਤਾਰਾਂ ਤਰੀਕ ਨੂੰ, ਤਾਂ ਜੋ ਸਾਡੀ ਆਵਾਜ਼ ਉਹ ਪਾਰਲੀਮੈਂਟ ਦੇ ਵਿੱਚ ਗੂੰਜੇ ਔਰ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਉੱਥੇ ਪ੍ਰਦਰਸ਼ਨ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿੰਜਾ ਹੁੰਦਲ ਪੁਰਤਗਾਲ ਤੋਂ। ਤੁਹਾਨੂੰ ਸਾਰੇ ਵੀਰਾਂ ਨੂੰ ਪਤਾ, ਆਪਾਂ ਇੱਕ ਮੁੱਦੇ ਤੇ ਗੱਲ ਕੀਤੀ ਸੀ ਐਸ I S. ਆਪਾਂ ਸਾਰੇ ਭਰਾ ਇਕੱਠੇ ਹੋਏ ਸੀ ਕਿ ਆਪਣੇ ਕੁਝ ਕੁ ਭਰਾਵਾਂ ਨੇ ਜੋ ਅੰਦੋਲਨ ਸ਼ੁਰੂ ਕੀਤਾ, ਅਸੀਂ ਉਹਨਾਂ ਦੀ ਸਪੋਰਟ ਕਰੀਏ। ਹੁਣ ਸਾਰੇ ਵੀਰਾਂ ਦਾ ਫੋਨ ਆ ਰਿਹਾ, ਸਾਰੇ ਮੈਨੂੰ ਪੁੱਛ ਰਹੇ ਆ ਵੀ ਐਸ I S ਹੈ ਕੀ ਆ, ਇਹ ਕੀ ਹੈ ਐਸ I S, ਕੀ ਚੱਕਰ ਕੀ ਪਿਆ ਹੋਇਆ, ਕੀ ਬਣ ਕੀ ਰਿਹਾ ਤੁਹਾਡੇ ਨਾਲ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਵੀ ਜਿਹੜੀ ਐਸ I S ਆ, ਇਹ ਸਰਕਾਰ ਨੇ ਇੱਕ ਡਰਾਮਾ ਕਰਨ ਲਈ, ਨਾਟਕ ਕਰਨ ਲਈ ਇੱਕ ਜਿਹੜੀ ਅੰਦੋਲਨ, ਜਿਹੜਾ ਇੱਕ ਪਲਾਨ ਬਣਾਇਆ। ਐਸ I S ਦਾ ਮਤਲਬ ਕੀ? ਕਿ ਜਦੋਂ ਤੁਸੀਂ ਸ਼ਨਗਨ ਜ਼ੋਨ ਦੇ ਵਿੱਚ ਐਂਟਰ ਕਰਦੇ ਆ, ਸ਼ਨਗਨ ਜ਼ੋਨ 'ਚ ਤੁਸੀਂ ਇੱਥੇ ਆਉਂਦੇ ਆ, ਤੁਹਾਡੀ ਇੱਕ ਐਂਟਰੀ ਡੇਟ ਪੈ ਜਾਂਦੀ ਆ ਵੀ ਇੱਦੀ ਨੂੰ ਬੰਦਾ ਐਂਟਰ ਹੋਇਆ। ਉਹਦੇ ਤੋਂ ਬਾਅਦ ਤੁਸੀਂ ਜਿੰਨੇ ਟਾਈਮ ਤੁਹਾਡਾ ਵੈਲਿਡ ਵੀਜ਼ਾ ਹੁੰਦਾ, ਉਹ ਜਾਣਾ ਹੁੰਦਾ ਵਾ ਤੁਸੀਂ, ਉੱਤੇ ਐਗਜ਼ਿਟ ਡੇਟ ਹੁੰਦੀ ਆ। ਜਦੋਂ ਆਪਣੇ ਬੰਦੇ ਉਹਦੇ ਵਿੱਚੋਂ ਬਾਹਰ ਨਹੀਂ ਜਾਂਦੇ, ਆਪਣੇ ਬੰਦੇ ਇੱਥੇ ਰੁਕਦੇ ਆ, ਉਹਨੂੰ ਕਹਿ ਦਿੰਦੇ ਆ ਇੱਕ ਐਸ I S ਦੇ ਵਿੱਚ ਮੁੱਦਾ ਪੈ ਜਾਂਦਾ ਵੀ ਇਹ ਬੰਦੇ ਐਗਜ਼ਿਟ ਨਹੀਂ ਇਹਨਾਂ ਨੇ ਕੀਤਾ, ਇੱਥੇ ਰਹਿ ਰਿਹਾ। ਹੁਣ ਪ੍ਰੋਬਲਮ ਕੀ ਬਣੀ, ਮਸਲਾ ਕੀ ਬਣ ਰਿਹਾ ਕਿ ਸਰਕਾਰ ਨੇ ਜਦੋਂ ਆਪਣੀ ਇਕਨੋਮੀ ਅਪ ਕਰਨੀ ਸੀ ਪੁਰਤਗਾਲ ਦੀ ਸਰਕਾਰ ਨੇ, ਜਦੋਂ ਇਹਨਾਂ ਕੋਲ ਪੈਸਾ ਹੈ ਨਹੀਂ ਸੀ, ਕੋਈ ਡਿਵੈਲਪਮੈਂਟ ਹੈ ਨਹੀਂ, ਇਹਨਾਂ ਨੇ ਸਾਰੇ ਬੰਦਿਆਂ ਨੂੰ ਐਡਾਂ ਪਾਈਆਂ, ਹਰੇਕ ਥਾਂ ਤੇ ਐਡ ਕੀਤੀ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਤੁਹਾਨੂੰ ਸਪੋਰਟ ਕਰਾਂਗੇ, ਤੁਹਾਨੂੰ ਤੁਹਾਡੇ ਕੰਮ ਤੁਹਾਨੂੰ ਦਵਾਂਗੇ, ਘਰ ਦਵਾਂਗੇ। ਇਹਨਾਂ ਨੇ ਐਡਾਂ ਪਾ ਕੇ ਬੰਦੇ ਸੱਦ ਲਏ। ਹੁਣ ਬੰਦੇ ਜਦੋਂ ਇੱਥੇ ਆ ਗਏ, ਸਾਰਾ ਕੰਮ ਕਾਰ ਕਰ ਰਹੇ, ਬੰਦਿਆਂ ਨੇ ਮਰ ਮਰ ਕੇ ਦੋ ਤਿੰਨ ਸਾਲ ਇੱਥੇ ਕੰਟੀਨਿਊ ਕੰਮ ਕੀਤਾ। ਸਾਰੇ ਵੀਰਾਂ ਨੂੰ ਪਤਾ ਬਾਕੀ ਕੰਟਰੀਆਂ ਨਾਲੋਂ ਇੱਥੇ ਮੰਥ ਦੀ ਜਿਹੜੀ ਸੈਲਰੀ ਆ ਉਹ ਬਹੁਤ ਘੱਟ ਆ। ਸਾਰਿਆਂ ਨੂੰ ਪਤਾ ਵੀ ਇੱਥੇ ਪੰਜ ਛੇ ਸੌ ਸੱਤ ਸੌ ਮੰਥ ਦੀ ਸੈਲਰੀ ਆ, ਤਾਂ ਸੱਤ ਸੱਤ ਸੌ ਅੱਠ ਸੱਤ ਸੌ ਰੈਂਟ ਆ ਘਰਾਂ ਦੇ, ਅੱਠ ਸੌ ਰੁਪਈਆ ਘਰ ਦਾ ਰੈਂਟ ਆ ਤੇ ਸੱਤ ਸੌ ਰੁਪਈਆ ਸੈਲਰੀ ਆ ਮੰਥ ਦੀ। ਇਹ ਗੱਲ ਤਾਂ ਸਾਰੇ ਵੀਰਾਂ ਨੂੰ ਪਤਾ ਆ ਕਿ ਕਿੱਦਾਂ ਕਿੱਦਾਂ ਮੁੰਡਿਆਂ ਨੇ ਮੁਸ਼ਕਲਾਂ 'ਚ ਕਰਕੇ ਕੰਮ ਆਪਣਾ ਕਰਕੇ ਦੋ ਦੋ ਸਾਲ ਟੈਕਸ ਪਾ ਕੇ, ਹੁਣ ਜਦੋਂ ਉਹਨਾਂ ਦੀ ਕਾਰਡ ਲੈਣ ਦੀ ਵਾਰੀ ਆਈ, ਸਰਕਾਰ ਨੂੰ ਪੈ ਗਈ ਟੈਨਸ਼ਨ। ਸਰਕਾਰ ਨੂੰ ਪਤਾ ਲੱਗ ਗਿਆ ਸੀ ਵੀ ਜਦੋਂ ਹੁਣ ਇਹਨਾਂ ਨੇ ਕਾਰਡ ਲੈ ਲਏ, ਗਾਂਹ ਇਹਨਾਂ ਨੇ ਆਪਣੀਆਂ ਫੈਮਲੀਆਂ ਨੂੰ ਵੀ ਸੱਦਣਾ ਆ, ਆਪਣੇ ਮਾਂ ਪਿਓ, ਆਪਣੇ ਬੱਚੇ ਸਾਰੇ ਇੱਥੇ ਸੱਦਣਗੇ, ਹੁਣ ਇਹਨਾਂ ਨੂੰ ਸਾਨੂੰ ਸਹੂਲਤਾਂ ਵੀ ਦੇਣੀਆਂ ਪੈਣੀਆਂ ਵਾ। ਸਰਕਾਰ ਨੇ ਕੀ ਕੀਤਾ, ਜਿੰਨਾ ਪੈਸਾ ਸੀ ਸਰਕਾਰ ਨੇ ਇਕੱਠਾ ਕੀਤਾ, ਇਕੱਠਾ ਕਰਕੇ ਹੁਣ ਇਹਨਾਂ ਥੋੜੀ ਕੁ ਡਿਵੈਲਪਮੈਂਟ ਹੋਈ, ਇਹਨਾਂ ਨੇ ਆਪਣੀ ਕਮਿਊਨਿਟੀ ਤੇ ਪੈਸਾ ਲਾਤਾ। ਇਹਨਾਂ ਨੇ ਜਿੰਨੇ ਬਿਲੀਅਨ ਪੈਸੇ ਇਕੱਠੇ ਕੀਤੇ, ਘੱਟੋ ਘੱਟ ਤਿੰਨ ਬਿਲੀਅਨ ਦੇ ਤਕਰੀਬਨ ਇਹਨਾਂ ਨੇ ਪੈਸਾ ਇਕੱਠਾ ਕੀਤਾ। ਉਹ ਸਾਰਾ ਇਹਨਾਂ ਨੇ ਇਹਨਾਂ ਨੇ ਕੀਤਾ ਕਿ ਅਸੀਂ ਇਹਨਾਂ ਨੇ ਯੂ ਐਨ ਓ ਨੂੰ ਕਿਹਾ ਵੀ ਸਾਡੇ ਕੋਲ ਆ ਬੰਦਾ ਆ ਗਿਆ, ਆਹ ਇਹਦਾ ਫਾਈਨਾਂਸ ਬਣ ਗਿਆ ਵਾ, ਆਹ ਪੁਰਤਗੀਜ਼ੀ ਬੰਦਾ ਆ, ਇਹਨੇ ਇਹਦੀ ਅਗਵਾਈ ਪਾਈ ਆ। ਅਗਵਾਈ ਦਾ ਮਤਲਬ ਕਿ ਇਹਨੇ ਅਗਵਾਈ ਦਿੱਤੀ ਆ, ਇਹਨੇ ਇਹਦੀ ਅਗਵਾਈ ਦਿੱਤੀ ਆ। ਇਹ ਬੰਦਾ ਛੇ ਮਹੀਨੇ ਇਹਨੂੰ ਆਪਣੇ ਕੋਲ ਰੱਖੂਗਾ, ਦੱਸੂਗਾ ਵੀ ਕਿੱਦਾਂ ਕਰਨਾ, ਕਿੱਦਾਂ, ਇੱਥੋਂ ਤਾਂ ਸਾਰਾ ਕੁਝ ਦੱਸੂਗਾ। ਯੂ ਐਨ ਓ ਕੋ ਉਸ ਬੰਦੇ ਦਾ ਵੀ ਸਾਨੂੰ ਇਹ ਬੰਦਾ ਅਨਐਜੂਕੇਟਡ ਆ, ਇਹਨੂੰ ਕੁਝ ਨਹੀਂ ਆਉਂਦਾ, ਇਹਨੂੰ ਅਸੀਂ ਡਿਵੈਲਪਮੈਂਟ ਲਈ ਇਹਦੀ ਵਾਸਤੇ ਇਹਦੀ ਪੜ੍ਹਾਈ ਕਰਾਵਾਂਗੇ, ਇਹਨੂੰ ਅਸੀਂ ਸਹੂਲਤਾਂ ਦੇਵਾਂਗੇ, ਦੱਸਾਂਗੇ ਕਰ ਲਈ। ਯੂ ਐਨ ਓ ਕੋ ਪੈਸਾ ਲਿਆ, ਕੱਲੇ ਕੱਲੇ ਕੋ ਪੈਸਾ, ਇਦਾਂ ਇਹਨਾਂ ਨੇ ਬੰਦਿਆਂ ਦਾ ਪੈਸਾ ਇਕੱਠਾ ਕੀਤਾ। ਉਹਦੇ ਤੋਂ ਬਾਅਦ ਬੰਦਿਆਂ ਨੇ ਇੱਥੇ ਪੈਸਾ ਕਮਾ ਕੇ ਜਦੋਂ ਟੈਕਸ ਦਿੱਤਾ, ਸਾਰਾ ਕੁਝ ਦਿੱਤਾ, ਇਹਨਾਂ ਨੇ ਐਂਡ ਤੇ ਇੱਕ ਕੀ ਡਰਾਮਾ ਖੇਡਿਆ ਕਿ ਤੁਸੀਂ ਚਾਰ ਚਾਰ ਸੌ ਯੂਰੋ ਪਾਓ। ਤੁਹਾਨੂੰ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਇਹਨਾਂ ਨੇ ਹੁਣ ਜਿਹੜਾ ਪੈਸਾ ਇਕੱਠਾ ਕੀਤਾ, ਇਹਨਾਂ ਨੇ ਆਪਦੀ ਕਮਿਊਨਿਟੀ ਤੇ ਉਹ ਪੈਸਾ ਲਾ ਦਿੱਤਾ, ਹਾਲਾਂਕਿ ਉਹ ਇਮੀਗ੍ਰੇਸ਼ਨ ਦੀ ਡਿਵੈਲਪਮੈਂਟ ਵਾਸਤੇ ਪੈਸਾ ਸੀ ਵੀ ਤੁਸੀਂ ਇਮੀਗ੍ਰੇਸ਼ਨ ਦੀ ਡਿਵੈਲਪਮੈਂਟ ਕਰਨੀ ਆ। ਉਹ ਡਿਵੈਲਪਮੈਂਟ ਨਹੀਂ ਹੋਈ, ਇਮੀਗ੍ਰੇਸ਼ਨ ਨੂੰ ਕੋਈ ਪੈਸਾ ਨਹੀਂ ਮਿਲਿਆ, ਕੁਝ ਨਹੀਂ ਮਿਲਿਆ। ਹੁਣ ਇਹਨਾਂ ਨੂੰ ਸਹੂਲਤਾਂ ਦੇਣੀਆਂ ਪੈਣੀਆਂ ਸੀ, ਡਾਕਟਰੀ ਸਹੂਲਤਾਂ, ਘਰ ਦੀ ਸਹੂਲਤ, ਸਾਰਾ ਕੁਝ। ਇਹਨਾਂ ਨੂੰ ਪਤਾ ਹੈ ਸਾਨੂੰ ਸਹੂਲਤ ਦੇਣੀ ਪੈਣੀ। ਇਹਨਾਂ ਨੇ ਡਰਾਮਾ ਕਰਕੇ ਐਸ ਓ ਐਸ ਦਾ ਇਹਨਾਂ ਨੇ ਨਾਟਕ ਕੀ ਖੇਡਿਆ ਕਿ ਬੰਦਿਆਂ ਨੂੰ ਕਿੱਦਾਂ ਬਾਹਰ ਕੱਢਿਆ ਜਾਵੇ। ਜਦੋਂ ਬੰਦੇ ਪਹਿਲਾਂ ਆ ਰਹੇ ਸੀ, ਤੁਹਾਨੂੰ ਵੀ ਪਤਾ ਬੰਦੇ ਬਾਹਰੋਂ ਆ ਰਹੇ ਪਹਿਲਾਂ ਪਹਿਲਾਂ ਤੁਸੀਂ ਧੜਾ ਧੜ ਕਾਰਡ ਵੰਡੇ, ਨੋ ਪ੍ਰੋਬਲਮ, ਕੋਈ ਚੱਕਰ ਨਹੀਂ, ਕਾਰਡ ਵੀ ਪੇਪਰ ਵੀ ਤੁਸੀਂ ਲੌਕ ਕਰਾਏ। ਹੁਣ ਇਹਨਾਂ ਨੂੰ ਪਤਾ ਵੀ ਸਾਨੂੰ ਪੈ ਜਾਣੀ ਆ ਪ੍ਰੋਬਲਮ, ਸਾਨੂੰ ਇਹਨਾਂ ਨੂੰ ਕਾਰਡ ਦੇਣੇ ਪੈਣੇ ਆ। ਇਹਨਾਂ ਨੇ ਡਰਾਮਾ ਕੀਤਾ ਵੀ ਤੁਸੀਂ ਜਿੱਥੋਂ ਆਏ ਆ, ਜੇ ਤੁਸੀਂ ਆਸਟਰੀਆ ਤੋਂ ਆਏ, ਜਰਮਨ ਤੋਂ ਆਏ, ਤੁਹਾਡੇ ਉੱਥੇ ਫਿੰਗਰ ਹੋਏ ਆ, ਆਪਦੀ ਕੰਟਰੀ ਵਾਪਸ ਜਾਓ।
ਇਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਤੁਹਾਨੂੰ ਡ- ਤੁਹਾਨੂੰ ਅਸੀਂ ਡਿਪੋਰਟ ਕਰ ਰਹੇ ਹਾਂ ਜਾਂ ਤੁਹਾਨੂੰ ਅਸੀਂ ਪ੍ਰੋਬਲਮ ਵੀ ਤੁਸੀਂ ਇੱਥੋਂ ਵੀ, ਇਹਨਾਂ ਨੇ ਕੁਝ ਨਹੀਂ ਦਾ ਡਿਪੋਰਟ ਦਾ ਹਜੇ ਕੀਤਾ, ਡਿਪੋਰਟ ਦਾ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਇੱਕ ਨਵੀਂ ਗੇਮ ਖੇਡੀ ਕਿ ਜਿੱਥੇ ਤੁਸੀਂ ਜਿੱਥੋਂ ਤੁਸੀਂ ਆਏ ਆ, ਤੁਸੀਂ ਉੱਥੇ ਚੱਲ ਜਾਓ, ਆਪਣੀ ਕੰਟਰੀ ਵਾਪਸ ਜਾਓ। ਇਹਨਾਂ ਨੇ ਬੰਦਿਆਂ ਦੇ ਨਾਲ ਇੱਕ ਬਹੁਤ ਤਗੜਾ ਡਰਾਮਾ ਕੀਤਾ ਵੀ ਉਹਨਾਂ ਕੋਲ ਸਾਰਿਆਂ ਕੋਲ ਪੈਸੇ ਲੈ ਕੇ, ਟੈਕਸ ਇਕੱਠਾ ਕਰਾ ਕੇ, ਹੁਣ ਉਹਨਾਂ ਨੂੰ ਸਹੂਲਤਾਂ ਦੇਣ ਵਾਰੀ ਇਹਨਾਂ ਨੇ ਉਹਨਾਂ ਨੂੰ ਭਜਾ ਦਿੱਤਾ। ਹਾਲਾਂਕਿ ਇਮੀਗ੍ਰੇਸ਼ਨ ਦਾ ਪੈਸਾ ਇਕੱਠਾ ਕੀਤਾ ਜਿਹੜਾ ਉਹਨਾਂ ਨੇ ਡਿਵੈਲਪਮੈਂਟ ਤੇ ਲਾਉਣਾ ਸੀ, ਉਹਨਾਂ ਕੋਲੋਂ ਪੈਸਾ ਇਕੱਠਾ ਕੀਤਾ। ਇਹਨਾਂ ਨੇ ਆਪਣੀਆਂ ਸੜਕਾਂ ਬਣਾਈਆਂ, ਆਪਣੀਆਂ ਟ੍ਰੇਨਾਂ ਬਣਾਈਆਂ, ਆਪਣੀਆਂ ਸਹੂਲਤਾਂ, ਜਿਹੜਾ ਕਿ ਆ ਪੜ੍ਹਾਈ ਦਾ ਵੀ ਪੈਸਾ, ਆਪਾਂ ਸਕੂਲ ਜਾਂਦੇ ਆ, ਤੁਹਾਨੂੰ ਸਾਰਿਆਂ ਪਤਾ ਸਰਕਾਰੀ ਸਕੂਲ ਆ, ਉਹ ਇਹਨਾਂ ਨੇ ਸਾਰਾ ਪੈਸਾ ਉਹਨਾਂ ਕੋਲ ਲਿਆ ਸੀ ਵੀ ਅਸੀਂ ਇਹਨਾਂ ਨੂੰ ਪੜ੍ਹਾਉਣਾ ਵਾ, ਕਰਨਾ ਵਾ। ਸਾਨੂੰ ਛੋਟੇ ਛੋਟੇ ਜਿਹੇ ਇੱਕ ਦੋ ਸਕੂਲ ਦੇ ਕੇ, ਡਰਾਮਾ ਜਿਹਾ ਕਰਕੇ ਇਹਨਾਂ ਨੇ ਆਪਣੀ ਕਮਿਊਨਿਟੀ ਨੂੰ ਪੜ੍ਹਾਇਆ, ਆਪਣੀ ਕਮਿਊਨਿਟੀ ਤੇ ਪੈਸਾ ਲਾਇਆ। ਹੁਣ ਇਹ ਅਪ ਹੋ ਗਏ, ਇਹਨਾਂ ਦੀ ਥੋੜੀ ਇਕਨੋਮੀ ਅਪ ਹੋ ਗਈ, ਇਹਨਾਂ ਨੇ ਪੈਸਾ ਇਕੱਠਾ ਜਿਹੜਾ ਕੀਤਾ ਉਹ ਰਿਜ਼ਰਵ 'ਚ ਰੱਖ ਲਿਆ, ਉਹ ਆਪਦਾ ਸਾਈਡ ਤੇ ਰਿਜ਼ਰਵ ਕਰਤਾ ਤੇ ਸਾਡੇ ਬੰਦਿਆਂ ਨੂੰ ਧੱਕਾ ਮਾਰ ਰਿਹਾ। ਇਹਨੂੰ ਕਹਿੰਦੇ ਐਸ ਆਈ ਐਸ। ਧੰਨਵਾਦ ਮੇਰਾ ਵੀਰ ਜੀ।